ਲੁਕ ਕਾਹਤੋਂ ਗਈ? ਲੁਕ, ਹੈਂ?
ਮੱਛਰ ਖਾਂਦਾ ਹੀ ਕਿਆ ਖਾਂ?
ਲੁਕ ਕਾਹਤੋਂ ਗਈ?
ਕਹਿੰਦੀ ਮੱਛਰ ਨਹੀਂ ਖਾਂਦਾ ਗਾ, ਮੱਛਰ ਹੈ ਹੀ ਨਹੀਂ।
ਇੰਨਾ ਨਾ ਹੱਸੀ ਜਾ ਕਮਲਿਆ ਤਰ੍ਹਾਂ।
ਐ ਨੀ ਬੀਬੀ, ਮੈਂ ਤਾਂ ਤੇਰੇ ਤੋਂ ਹਾਸੀ ਆਉਂਦੀ ਆ। ਪਹਿਲਾਂ ਪਹਿਲਾਂ ਦੀ ਮੱਛਰ ਜਦੋਂ ਪਾਣਾ ਹੀ ਉੱਤੇ।
ਹਾਂ, ਪਹਿਲਾਂ ਪਤਾ ਕੀ ਕਹਿੰਦੀ? ਪਹਿਲਾਂ ਕਹਿੰਦੀ ਮੱਛਰ ਤਾਂ ਹੈ ਹੀ ਨਹੀਂਗਾ। ਸਾਨੂੰ ਅੱਡ ਸਮਝਾਈ ਗਈ, ਨਹੀਂ ਹੈ ਨਹੀਂਗਾ ਮੱਛਰ ਮੁੱਛਰ। ਮੁੜ ਕੇ ਅਸੀਂ ਜਦੋਂ ਪਈ ਹੁਣ, ਤੇ ਜਦੋਂ ਮੱਛਰ ਨੇ ਕਰਿਆ ਭਿੰਨ ਭਿੰਨ ਕੋਲੇ, ਹੁਣ ਪਤਾ ਕੀ ਕਹਿੰਦੀ? ਮੱਛਰ ਤਾਂ ਹੈ ਕੋਈ ਮੱਛਰ।
ਹਾਂ, ਕਹਿੰਦੀ ਮੱਛਰ ਜਦੋਂ ਬਲਾਈ ਉੱਡਿਆ।
ਇੱਧਰ ਕੋਲੇ ਪਾਣੀ ਪੂਣੀ।
ਆਹੋ, ਪਾਣੀ ਪੂਣੀ। ਤੈਨੂੰ ਕਿਹਾ ਤਾਂ ਸੀਗਾ ਵੀ ਐਵੇਂ ਜਵਾਕ ਜਿਹੇ ਜਿੱਦ ਕਰੀ ਖੜੇ ਆ। ਤੈਨੂੰ ਕਿਹਾ ਤਾਂ ਸੀਗਾ ਵੀ ਉਹ ਕਰਦੀ ਤੇ ਚੁੱਪ ਕਰਕੇ, ਚੁੱਪ ਕਰਕੇ ਉੱਤੇ ਲੈ ਲੈ ਕੇ ਲੁਕੀ ਲੁਕੀ ਕਾਹਤੋਂ ਜਾਨੀ ਆ? ਓਏ ਨੀ ਬੀਬੀ, ਤੈਨੂੰ ਹੁਣ ਪਤਾ ਲੱਗਿਆ ਵੀ ਮੱਛਰ ਇੰਨਾ ਆ ਓਏ।
ਸਾਨੂੰ ਸਮਝਾਉਂਦੀ ਸੀ, ਕਹਿੰਦੀ ਮੱਛਰ ਹੈ ਨਹੀਂ।
ਇਹ ਤਾਂ ਕੰਨ ਤੇ ਲਪੇੜੇ ਫੜ ਫੜ ਮਾਰੂਗੀ ਆਪਦੇ।
ਆ ਵੇਖੋ।
ਨਾ ਨੀ ਬੀਬੀ, ਬਾਹਲਾ ਹੈ, ਬਾਹਲਾ ਮੱਛਰ ਹੈ।
ਅਜੇ ਤਾਂ ਜਿੰਨਾ ਚਿਰ ਕਣਕ ਨਹੀਂ ਵੱਢੀ, ਓਨਾ ਚਿਰ ਹੋਈ
ਇੱਧਰ ਵੇਖ।
ਪਤਾ ਨਹੀਂ ਮੁੜ ਕੇ ਬਾਹਰ ਪੈਂਦੀ।
ਗੱਲ੍ਹ ਲਾਲ ਕਰ ਵੀ ਦਿੱਤੀ।
ਹੈਂ, ਲਿਆ ਮੈਂ ਹੋਰ ਮਾਰ ਦੇ। ਜਾ ਨੀ ਬੀਬੀ, ਲੁਕ ਗਈ ਤੇ ਉੱਤੇ। ਮੈਂ ਕਿਹਾ ਲੁਕੀ ਕਾਹਤੋਂ ਜਾਂਦੀ? ਮੈਂ ਕਿਹਾ ਲੁਕਦੀ ਕਾਹਤੋਂ ਆ? ਦਬਦਾ ਲਾ ਲਿਆ ਮੂੰਹ ਦੇ ਉੱਤੇ।
ਪਤਾ ਨਾ
ਦਰਸ਼ਕੋ, ਬੀਬੀ ਕਹਿੰਦੀ ਹੈ ਕਿ ਮੱਛਰ ਹੈ ਨਹੀਂਗਾ ਤੇ ਤੁਸੀਂ ਨਾ ਕਰੀ ਜਾਓ, ਤੇ ਮੇਰੇ ਅੱਖਾਂ 'ਚ ਪਾਣੀ ਆ ਗਿਆ ਹੱਸ ਹੱਸ ਕੇ ਅੱਜ। ਕਹਿੰਦੀ ਮੱਛਰ ਜਿਹਾ ਹੀ ਬਲਾ ਹੈ। ਹੁਣ ਕਹਿੰਦੀ ਵਿਚਾਰੀ, ਕਹਿੰਦੀ ਲੁਕ ਗਈ ਇੱਕਦਮ।
ਆ ਮੱਛਰ ਤਾਂ ਪੂਰੀ ਪ੍ਰੈਕਟਿਸ ਕਰਕੇ ਆਇਆ ਤੇ ਕਿ ਤਾੜੀ ਨਾਲ ਵੀ ਨਹੀਂ ਵੱਜ ਮਰਦਾ ਗਾ।
ਹੈਂ? ਬਿਨਾਂ ਪ੍ਰੋਗਰਾਮ ਤੋਂ ਗਿੱਧਾ ਪਵਾਉਂਦਾ, ਬਿਨਾਂ ਪ੍ਰੋਗਰਾਮ ਤੋਂ ਗਿੱਧਾ ਪਵਾਉਂਦਾ ਅਗਲਾ। ਅਰੇ।
ਕਹਿੰਦੀ ਪੈਨ ਆਪਣੇ ਤਾਂ ਹੈ ਨਹੀਂ ਉੱਧਰ।
ਆਪਣੇ ਹੈ ਨਹੀਂ, ਤਾਂ ਹੀ ਤਾਂ ਤੂੰ ਉਹ ਕਰਦੀ ਆ, ਛਾਲਾਂ ਮਾਰਦੀ ਆ ਵੀ ਲੈ ਚੱਲ ਰਾਤ ਨੂੰ। ਕਹਿੰਦੀ ਲੈ ਬਸ, ਹੁਣ ਕੋਈ ਦੀਂਹਦਾ ਤਾਂ ਹੈ ਨਹੀਂ, ਹੁਣ ਚੁੱਪ ਕਰਕੇ ਮੂੰਹ ਜਿਹਾ ਵਲੇਟਦੀ ਆ। ਓਹੋ ਹੋ। ਠੀਕ ਹੈ ਜੀ, ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਮੱਛਰ ਹੋ ਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਾਂ ਇਸੇ ਤਰ੍ਹਾਂ ਆਉਂਦੇ ਰਵਾਂਗੇ ਜੀ ਵਧੀਆ ਵਧੀਆ ਵੀਡੀਓ ਲੈ ਕੇ। ਤੇ ਧੰਨਵਾਦ ਜੀ, ਗੁੱਡ ਨਾਈਟ, ਬਾਏ।